ਅੱਜ ਦੀ ਲੋਕ ਅਦਾਲਤ ਵਿੱਚ ਤੇਰਾਂ ਹਜ਼ਾਰ ਤੋਂ ਵੱਧ ਕੇਸ ਟੇਕਅਪ ਕੀਤੇ ਗਏ ਨੇ ਤੇ ਸਾਨੂੰ ਉਮੀਦ ਹੈ ਕਿ ਹੱਲੇ ਲੋਕ ਅਦਾਲਤ ਪੈਂਡਿੰਗ ਚੱਲ ਰਹੀ ਹੈ ਤੇ ਤਕਰੀਬਨ ਪਚੱਤਰ ਪਰਸੈਂਟ ਤੋਂ ਵੱਧ ਇਹਦੀ ਡਿਸਪੋਜ਼ਲ ਰੇਟ ਹੋਏਗਾ।
ਕਿਸ ਤਰ੍ਹਾਂ?
ਐਡਵਾਂਟੇਜ ਮਿਲਦੇ ਨੇ, ਇੱਕ ਸੌ ਅਠੱਤੀ ਦੇ ਕੇਸਿਸ ਹੈਗੇ ਨੇ ਜਿਵੇਂ ਹੁਣ ਉਹਨਾਂ ਦੇ ਵਿੱਚ ਜਦੋਂ ਤੁਸੀਂ ਰੈਗੂਲਰ ਕੋਰਟ ਵਿੱਚ ਕੰਪਰੋਮਾਈਜ਼ ਕਰਦੇ ਹੋ ਤੇ ਕੰਪਾਊਂਡਿੰਗ ਫੀਸ ਹੁੰਦੀਆਂ ਨੇ, ਉਹ ਤੁਹਾਨੂੰ ਦੇਣੀਆਂ ਹੀ ਪੈਣਗੀਆਂ। ਲੇਕਿਨ ਜਦੋਂ ਤੁਸੀਂ ਲੋਕ ਅਦਾਲਤ ਵਿੱਚ ਉਹਨਾਂ ਦਾ ਡਿਸਪੋਜ਼ਲ ਕਰਦੇ ਹੋ ਤੇ ਜਿਹੜੀ ਕੰਪਾਊਂਡਿੰਗ ਫੀਸ ਨੇ ਉਹ ਕੈਂਸਲ ਹੋ ਜਾਂਦੀਆਂ ਨੇ, ਉਹ ਫਿਰ ਤੁਹਾਨੂੰ ਪਾਰਟੀ ਨੂੰ ਦੇਣੀਆਂ ਨਹੀਂ ਪੈਂਦੀਆਂ। ਤੇ ਮੋਰ ਓਵਰ ਜੁਡੀਸ਼ੀਅਲ ਆਫੀਸਰਸ ਬੈਠੇ ਹੁੰਦੇ ਨੇ, ਮੈਂਬਰਸ ਬੈਠੇ ਹੁੰਦੇ ਨੇ, ਫਿਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪਾਰਟੀਜ਼ ਦਾ ਵੱਧ ਤੋਂ ਵੱਧ ਜਿੰਨਾ ਵੀ ਆਪਸ 'ਚ ਐਮੀਕੇਬਲੀ ਘੱਟ ਤੋਂ ਘੱਟ 'ਚ ਸੈਟਲਮੈਂਟ ਹੋ ਜਾਏ, ਉਹ ਜ਼ਿਆਦਾ ਟਾਈਮ ਦੇ ਕੇ ਉਹ ਕਰਵਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ।
ਕਿਹੜੀ ਕਿਹੜੀ ਕਿਸਮ ਦੇ ਕੇਸ ਜਿਹੜੇ ਲੋਕ?
ਕਿਸਮ ਦੇ ਕੇਸਿਸ ਸਾਡੇ ਫੌਜਦਾਰੀ ਕੇਸ, ਦੀਵਾਨੀ ਕੇਸ, ਫੈਮਿਲੀ ਡਿਸਪਿਊਟ ਦੇ ਫੈਮਿਲੀ ਕੋਰਟ ਦੇ ਵਿੱਚ ਕੇਸ, ਇੱਕ ਸੌ ਅਠੱਤੀ ਦੇ cheque bounce case, traffic challan, pre litigative cases ਵੀ ਆਉਂਦੇ ਨੇ ਬੈਂਕਸ ਦੇ, ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਦੇ, ਉਹ ਸਾਰੇ ਟੇਕਅਪ ਕੀਤੇ ਜਾਂਦੇ। ਜਿਹੜਾ ਵੀ ਫੈਸਲਾ ਲੋਕ ਅਦਾਲਤ ਵਿੱਚ ਕੀਤਾ ਜਾਂਦਾ ਹੈ, ਉਹਨੂੰ ਐਜ਼ ਅ ਡਿਕਰੀ ਮੰਨਿਆ ਜਾਂਦਾ ਹੈ, ਫਿਰ ਉਹਦੀ ਅੱਗੋਂ ਕੋਈ ਅਪੀਲ ਨਹੀਂ ਹੁੰਦੀ। ਅਗਲੀ ਲੋਕ ਅਦਾਲਤ ਹੁਣ ਨਾਲਸਾ ਦੀ ਗਾਈਡਲਾਈਨਸ ਦੇ ਹਿਸਾਬ ਨਾਲ ਚੌਦਾਂ ਮਾਰਚ ਦੋ ਹਜ਼ਾਰ ਛੱਬੀ ਨੂੰ ਲਗਾਈ ਜਾਏਗੀ। ਹਾਂਜੀ, ਮੈਂ ਖੁਦ ਵੀ ਆਪਾਂ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ ਸ਼੍ਰੀ ਸੰਜੀਵ ਜੋਸ਼ੀ ਨੇ ਪੂਰੀ ਲੋਕ ਅਦਾਲਤ ਦੀ ਰਹਿਨੁਮਾਈ ਕੀਤੀ ਹੈ। ਉਹਨਾਂ ਨੇ ਖੁਦ ਕੋਰਟਸ ਵਿੱਚ ਬੈਠ ਕੇ ਕੇਸਿਸ ਦੇ ਬਹੁਤ ਐਫਰਟ ਕਰਕੇ ਫੈਸਲੇ ਵੀ ਕਰਵਾਏ ਨੇ। ਫੈਮਿਲੀ ਕੋਰਟ ਦੇ ਵਿੱਚ ਵੀ ਪੰਜ ਸਾਲਾ ਕੇਸ ਨਿਬੜਿਆ ਫੈਮਿਲੀਜ਼ ਦੇ ਵਿੱਚ, ਉਹ ਇਕੱਠੇ ਹੋ ਕੇ ਆਪਣਾ ਦੋਨੋਂ ਜੀ ਘਰ ਗਏ ਨੇ। ਇੱਕ ਸੌ ਅਠੱਤੀ ਦੀ ਕੋਰਟ ਦੇ ਵਿੱਚ ਵੀ ਬੈਂਕਸ ਵਾਲਿਆਂ ਦੇ ਨਾਲ ਉਹਨਾਂ ਨੇ ਗੱਲ ਕਰਕੇ ਉਹਨਾਂ ਦੇ ਕੇਸਿਸ ਸੋਲਵ ਕਰਵਾਏ ਨੇ, ਉੱਥੇ ਵੀ ਪੰਜ ਸਾਲੇ ਕੇਸ ਖਤਮ ਹੋਏ ਨੇ। ਨਵੀਰ ਜੱਜ ਸਾਹਿਬ ਦੀ ਕੋਰਟ ਹੈਗੀ ਹੈ, ਜੁਡੀਸ਼ੀਅਲ ਮੈਜਿਸਟ੍ਰੇਟ ਹੈਗੇ ਨੇ ਫਸਟ ਕਲਾਸ, ਉਹਨਾਂ ਦੀ ਕੋਰਟ ਦੇ ਵਿੱਚ ਵੀ ਦੋ ਪੰਜ ਸਾਲੇ ਕੇਸ ਖਤਮ ਹੋਏ ਨੇ।
ਕੁੱਲ ਕਿੰਨੇ ਬੈਂਚਸ ਅੱਜ ਜਿਹੜੇ?
ਅੱਜ ਕੁੱਲ ਨੌ ਬੈਂਚ ਲੱਗੇ ਨੇ, ਉਹਦੇ ਵਿੱਚ ਪਰਮਾਨੈਂਟ ਲੋਕ ਅਦਾਲਤ ਦਾ ਬੈਂਚ ਵੀ ਲੱਗਿਆ, ਟੋਟਲ ਨੌ ਬੈਂਚਸ ਲੱਗੇ। ਜੈਤੋ ਦੇ ਵਿੱਚ ਵੀ ਦੋ ਬੈਂਚ ਲੱਗੇ ਹੋਏ ਨੇ, ਉੱਥੇ ਵੀ ਪ੍ਰੋਪਰ ਆਪਣਾ ਚੱਲ ਰਹੀ ਹੈ। ਲੋਕਾਂ ਨੂੰ ਬਿਲਕੁਲ ਤੁਹਾਨੂੰ ਇਹ ਸਾਰਿਆਂ ਦੇ ਮਾਧਿਅਮ ਨਾਲ ਮੈਂ ਇਹੀ ਅਪੀਲ ਕਰਨਾ ਚਾਹਾਂਗੀ ਕਿ ਲੋਕ ਨੈਸ਼ਨਲ ਲੋਕ ਅਦਾਲਤ ਦਾ ਵੱਧ ਤੋਂ ਵੱਧ ਫਾਇਦਾ ਉਠਾਓ। ਇਹਦੇ ਵਿੱਚ ਤੁਹਾਡੀਆਂ ਜਿਹੜੀਆਂ ਵੀ ਫਾਈਲਸ ਦੇ ਵਿੱਚ ਕੋਰਟ ਫੀਸ ਲੱਗੀਆਂ ਹੁੰਦੀਆਂ ਨੇ, ਉਹ ਵੀ ਤੁਹਾਨੂੰ ਸਾਰੀਆਂ ਦੀਆਂ ਸਾਰੀਆਂ ਰੀਫੰਡ ਹੋ ਜਾਂਦੀਆਂ ਨੇ। ਨਵੀਆਂ ਗਾਈਡਲਾਈਨਸ ਦੇ ਹਿਸਾਬ ਨਾਲ ਕੰਪਾਊਂਡਿੰਗ ਫੀਸ ਵੀ ਤੁਹਾਡੀ ਮਾਫ ਹੋ ਜਾਂਦੀ ਹੈ ਤੇ ਇੱਥੇ ਆਫੀਸਰਸ ਤੇ ਜਿੰਨੇ ਵੀ ਮੈਂਬਰਸ ਬੈਠੇ ਹੁੰਦੇ ਨੇ, ਉਹ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਨੇ ਜਿਹੜੇ ਵੀ ਤੁਹਾਡਾ ਅਮਾਊਂਟ ਹੈ ਪਾਰਟੀਜ਼ ਨੂੰ ਘੱਟ ਤੋਂ ਘੱਟ ਉਹ ਦੇਣਾ ਪਏ। ਮੈਂ ਤੁਹਾਨੂੰ ਉਹੀ ਗੱਲ ਦੱਸ ਰਹੀ ਹਾਂ ਕਿ ਘੱਟ ਤੋਂ ਘੱਟ ਵੀ four to five five year old cases ਅੱਜ ਲੋਕ ਅਦਾਲਤ ਦੇ ਵਿੱਚ ਡਿਸਪੋਜ਼ ਆਫ ਹੋ ਚੁੱਕੇ ਨੇ। ਬਾਕੀ ਤਿੰਨ ਸਾਲੇ, ਚਾਰ ਸਾਲੇ ਦੇ ਨੰਬਰ ਤੇ ਕਾਫੀ ਜ਼ਿਆਦਾ ਹੈ ਜਿਹੜੇ ਡਿਸਪੋਜ਼ਲ ਹੋ ਚੁੱਕੀ ਹੈ। ਸਾਡੇ ਕੋਲ ਹਾਲੇ ਐਗਜ਼ੈਕਟ ਫਿਗਰ ਨਹੀਂ ਆਈ ਹੈਗੀ, ਬਟ ਉਹ ਵੀ ਕਾਫੀ ਕੇਸਿਸ ਡਿਸਪੋਜ਼ ਆਫ ਹੋ ਚੁੱਕੇ।